ਅਸੀਂ ਦੇਖੋ ਪੂਰਾ ਸਾਲ ਹੀ ਅਹ, ਸਾਡੀ ਜਿਹੜੀ ਰੂਟੀਨ ਸੈਂਪਲਿੰਗ ਚੱਲਦੀ ਰਹਿੰਦੀ ਹੈ, ਠੀਕ ਹੈ, ਤੇ ਸਾਡੇ ਅਵੇਅਰਨੈਸ ਕੈਂਪਸ ਵੀ ਹੁੰਦੇ ਆ ਜਿਹਦੇ ਚ ਅਸੀਂ ਗ੍ਰਾਹਕਾਂ ਨੂੰ ਵੀ ਤੇ ਜਿਹੜੇ ਕੰਜ਼ਿਊਮਰਸ ਉਹਨਾਂ ਨੂੰ ਵੀ ਤੇ ਐਫ ਬੀ ਓਜ਼ ਨੂੰ ਵੀ ਅਹ, ਜਾਗਰੂਕ ਅਵੇਅਰਨੈਸ ਦੇ ਜਿਹੜੇ ਸਾਡੇ ਕੈਂਪ ਆ ਉਹ ਚੱਲਦੇ ਆ, ਹਨਾ।
ਜੀ।
ਕਿਉਂਕਿ ਦੀਵਾਲੀ ਹੈ, ਪਹਿਲਾਂ ਤੇ ਸਾਰਿਆਂ ਨੂੰ ਬਹੁਤ-ਬਹੁਤ ਜਿਹੜੇ ਵੀ ਸਾਡਾ ਫੈਸਟਿਵ ਸੀਜ਼ਨ ਹੈ ਉਹਦੀ ਵਧਾਈ ਹੋਵੇ। ਐਰਕੀ ਸਾਡਾ ਅਹ, ਕਾਫੀ ਨੇਚਰ ਦਾ ਜਿਹੜਾ ਕਹਿ- ਕਹਿਰ ਰਿਹਾ ਆ ਕਿ ਹੜ੍ਹ ਵਗੈਰਾ ਆ ਗਏ ਆ, ਉਹਦੇ 'ਚ ਹੁਣ ਪੰਜਾਬ ਵਾਪਿਸ ਉੱਠਦਾ ਪਿਆ ਹੈ ਤੇ ਇਹ ਹੁਣ ਚੜ੍ਹਦੀ ਕਲਾ 'ਚ ਹੀ ਰਵੇ, ਠੀਕ ਹੈ, ਇਹ ਸਾਰਿਆਂ ਨੂੰ ਮੇਰਾ ਮੈਸੇਜ ਹੈ। ਤੇ ਜਿੱਥੋਂ ਤੱਕ ਤਿਉਹਾਰਾਂ ਦਾ ਤੇ ਉਹਦੇ 'ਚ ਚੈਕਿੰਗ ਦਾ, ਉਹ ਹਮੇਸ਼ਾ ਹੀ ਸਾਨੂੰ ਹਮੇਸ਼ਾ ਵੱਲੋਂ ਸਾਡੇ ਜਿਹੜੇ ਅਹ, ਹੈਗੇ ਨੇ ਅਹ, ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ, ਸਾਡੇ ਜਿਹੜੇ Commissioner Food and Drug Administration ਨੇ ਅਹ, ਸਰਦਾਰ ਦਿਲਰਾਜ ਸਿੰਘ ਜੀ, ਉਹਨਾਂ ਵੱਲੋਂ ਹਦਾਇਤਾਂ ਆਉਂਦੀਆਂ ਨੇ ਕਿ ਜਿਹੜੀ ਵੀ ਚੀਜ਼ ਦੀ ਅਹ, ਹੁਣ ਖਪਤ ਵਧਣੀ ਆ, ਜਿਹਦੀ ਵੀ ਕੁਆਂਟਿਟੀ ਵਧਣੀ ਆ, ਉਹਨੂੰ ਚੈੱਕ ਕੀਤਾ ਜਾਵੇ, ਸੋ that ਇਹ ਨਾ ਹੋਵੇ ਕਿ ਵੀ ਕੁਆਂਟਿਟੀ ਵੱਧਦੇ ਵੱਧਦੇ ਜਿਹੜੀ ਸਾਡੀ ਕੁਆਲਿਟੀ ਆ, ਕਿਸੇ ਵੀ ਚੀਜ਼ ਦਾ ਜਿਹੜਾ ਮਿਆਰ ਹੈ, ਉਹ ਘੱਟ ਜਾਵੇ। ਸੋ ਉਹਦੇ ਤਹਿਤ ਅਹ, ਸਾਨੂੰ ਸਪੈਸ਼ਲ ਡਰਾਈਵਸ ਵੀ ਦਿੱਤੀਆਂ ਜਾਂਦੀਆਂ ਵੀ ਇਹ ਇਹ ਚੀਜ਼ਾਂ ਨੇ, ਜਿੱਦਾਂ ਵੀ ਦੇਸੀ ਘਿਓ ਦੀ ਹੋ ਗਈ ਮਿਠਾਈ, ਸਿਲਵਰ ਵਰਕ ਵਾਲੀ ਹੋ ਗਈ ਮਿਠਾਈ ਜਾਂ ਖੋਆ ਬਣ ਰਿਹਾ ਹੈ, ਤੇ ਉਹ ਸਾਰਾ ਜਿਹੜਾ ਹੈ, ਪਹਿਲੋਂ ਅਸੀਂ ਦੁੱਧ ਤੇ ਪਨੀਰ ਤੇ ਉਹਦੀਆਂ ਵੀ ਬਹੁਤ ਜਿੱਥੇ ਵੀ ਅਹ, ਸਾਨੂੰ ਲੱਗਿਆ ਨਾਕੇ ਵੀ ਲਾਏ, ਉਹਦੀ ਵੀ ਚੈਕਿੰਗ ਕੀਤੀ ਗਈ। ਤੇ ਹੁਣ ਜਿਹੜਾ ਇਹ ਜਿਹਦਾ ਜਿਹੜੀ ਚੀਜ਼ ਇਹਦੇ 'ਚ ਵਧੇਗੀ, ਫੈਸਟਿਵ ਜਿਹੜਾ ਤੁਹਾਡਾ ਦਿਨ ਤਿਉਹਾਰਾਂ ਦਾ ਸੀਜ਼ਨ ਤੁਸੀਂ ਕਹਿੰਦੇ ਜੇ, ਤੇ ਉਹਦੇ 'ਚ ਅਹ, ਇਹ ਸਭ ਚੀਜ਼ਾਂ ਚੈੱਕ ਹੋਣੀਆਂ। ਤੇ ਉਹਦੇ 'ਚ ਜਿਹੜਾ ਸਾਡਾ ਚੈਕਿੰਗ ਤੇ ਚੱਲਣੀ ਆ ਉਹ ਇੱਕ ਪਾਰਟ ਹੈ, ਹੈ ਨਾ, ਵੀ ਆਪਾਂ ਦੇਖਣਾ ਵੀ ਇਹ ਨਾ ਹੋਏ ਵੀ ਕੋਈ ਇਸ ਕੁਆਂਟਿਟੀ ਨੂੰ ਵਧਾਉਂਦੇ ਹੋਏ ਕੁਆਲਿਟੀ ਖਰਾਬ ਹੋਵੇ। ਨਾਲ ਹੀ ਨਾਲ ਸਾਨੂੰ ਅਵੇਅਰਨੈਸ ਹੋਣੀ ਆਪ ਨੂੰ ਬੜੀ ਜ਼ਰੂਰੀ ਹੈ, ਜਿਹੜਾ ਕਿ ਮੈਂ ਸ਼ੁਰੂ ਤੋਂ ਕਹਿ ਰਹੀ ਹਾਂ ਵੀ ਸਮਾਰਟ ਕੰਜ਼ਿਊਮਰ ਬਣਨਾ ਚਾਹੀਦਾ ਆਪਾਂ ਨੂੰ, ਹੈ ਨਾ। ਉਹਦੇ 'ਚ ਅਸੀਂ ਛੋਟੇ ਛੋਟੇ ਟੈਸਟ ਜਿਹੜੇ ਆ ਉਹ ਐਫ ਬੀ ਓਜ਼ ਨੂੰ ਵੀ ਦੱਸਦੇ ਰਹਿੰਦੇ ਆ ਤੇ ਈਵਨ ਆਪਣੇ ਜਿਹੜੇ ਸਾਡੇ ਕੰਜ਼ਿਊਮਰਸ ਆ ਉਹਨਾਂ ਨੂੰ ਵੀ ਦੱਸਦੇ ਆ ਜਦੋਂ ਵੀ ਮੌਕਾ ਮਿਲਦਾ ਹੈ ਕੈਂਪਸ 'ਚ। ਜਿਹੜਾ ਕਿ ਮੈਂ ਸਿਲਵਰ ਫੋਇਲ ਦਾ ਪਿੱਛੇ ਚੈੱਕ ਹੋ ਰਿਹਾ ਸੀ, ਉਹਦੇ 'ਚ ਅਸੀਂ ਜੇ ਉਹਨੂੰ ਸਿਲਵਰ ਫੋਇਲ ਨੂੰ ਹੈਂਡਸ ਤੇ, ਆਪਣੇ ਹੱਥਾਂ ਤੇ ਰਬ ਕਰੀਏ ਤਾਂ ਬਿਲਕੁਲ ਖਤਮ ਹੋ ਜਾਂਦਾ ਹੈ ਜੇ ਸਿਲਵਰ ਹੋਏ ਨਾ ਪਿਓਰ, ਤੇ ਜੇ ਐਲੂਮੀਨੀਅਮ ਫੋਇਲ ਉਹਦਾ ਬੀਡ ਬਣਦਾ। ਇਹ ਇਹੋ ਜਿਹੇ ਛੋਟੇ ਛੋਟੇ ਟੈਸਟ ਹੈਗੇ ਆ ਜਿਹੜੇ ਕਿ ਅਹ, ਮਤਲਬ ਬੰਦਾ ਆਪ ਵੀ ਕਰਕੇ ਦੇਖ ਸਕਦਾ ਹੈ, ਠੀਕ ਹੈ। ਤੇ ਉਹਦੇ 'ਚ ਇਹ ਆਪਾਂ ਨੂੰ ਕਰਨਾ ਹੈ, ਜਿਹੜਾ ਐਲੂਮੀਨੀਅਮ ਹੈ ਨਾ ਉਹ ਬਹੁਤ ਹੀ ਉਹਦਾ ਦਿਮਾਗ ਤੇ ਵੀ ਅਸਰ ਹੈ ਔਰ ਮਾੜੀ ਚੀਜ਼ ਹੈ। ਉਹ ਤੇ ਅਸੀਂ ਪਿੱਛੇ ਈਵਨ ਬੱਚਿਆਂ ਦੇ ਜਿਹੜੇ ਪਹਿਲਾਂ ਆਪਾਂ ਫੋਇਲ ਪੇਪਰ 'ਚ ਖਾਣਾ ਲਪੇਟਦੇ ਸੀ, ਉਹ ਵੀ ਮਨਾ ਕੀਤਾ ਕਿ ਵੀ ਉਹਨੂੰ ਵੀ ਅਸੀਂ ਪੁਰਾਣਾ ਆਪਣਾ ਜਿਹੜਾ ਅਹ, ਆਪ- ਸਾਡਾ ਦੇਸ਼ ਦਾ ਹੈਗਾ ਆ ਸੋਚ ਹੈ, ਸੰਸਕਾਰ ਨੇ, ਹੈ ਨਾ, ਵੀ ਵਧੀਆ ਕੱਪੜੇ 'ਚ ਲਪੇਟ ਕੇ ਖਾਣਾ ਤੇ ਉਸ ਤਰ੍ਹਾਂ ਉਹਨੂੰ ਧੋਤਾ ਜਾਏ, ਸਾਫ਼ ਕਰਿਆ ਜਾਏ ਤੇ ਫਿਰ ਯੂਜ਼ ਕੀਤਾ ਜਾਵੇ, ਹੈ ਨਾ, ਕਿਉਂਕਿ ਫੋਇਲ ਜਿਹੜੀ ਆ ਉਹ ਸਹੀ ਨਹੀਂ ਹੈ।
ਸੋ ਉਹ ਉਹਦੇ ਤਹਿਤ ਹੀ ਇਹ ਜਿਹੜੇ ਸਿਲਵਰ ਫੋਇਲ ਉਹਦੇ ਤੇ ਲਾਏ ਵੀ ਉਹਦੇ ਤੇ ਕੋਈ ਅਡਲਟ੍ਰੇਸ਼ਨ ਨਾ ਹੋਵੇ, ਉਹਦੀ ਚੈਕਿੰਗ ਹੋਈ। ਸਾਰੀ ਜਗ੍ਹਾ ਜਿੱਥੇ ਜਿੱਥੇ ਚੈਕਿੰਗ ਕੀਤੀ ਗਈ, ਜਿੱਥੇ ਉਹ ਫੋਇਲ ਕਵਰ ਸੀਗਾ ਜਿਹੜਾ ਸਿਲਵਰ ਲੀਫ ਦਾ, ਉੱਥੋਂ ਸੈਂਪਲ ਵੀ ਲੈ ਕੇ ਭੇਜੇ ਗਏ। ਠੀਕ ਹੈ। ਹਾਂ, ਤੁਸੀਂ ਦੇਖਿਆ ਹੋਵੇਗਾ ਅਸੀਂ ਕਲਰਡ ਜਿਹੜੀ ਅਡਲਟ੍ਰੇਸ਼ਨ ਹੈ ਉਹਦੇ ਤੇ ਵੀ ਬੜਾ ਸਾਰਿਆਂ ਨੂੰ ਜਿਹੜਾ ਆ ਜਿੱਥੇ ਵੀ ਜਾਂਦੇ ਆ ਥਰੂ ਆਊਟ ਉਹਨਾਂ ਨੂੰ ਇਹਦੇ ਬਾਰੇ ਅਸੀਂ ਦੱਸ ਰਹੇ ਹਾਂ ਵੀ ਤੁਸੀਂ ਜਿਹੜੇ F S S A I ਵੱਲੋਂ ਅਪਰੂਵਡ ਕਲਰਸ ਨੇ, ਹੈ ਨਾ, ਉਹ ਚੈੱਕਡ ਨੇ, ਉਹੀ ਪਾਣੇ ਆ। ਜੇ ਸਾਨੂੰ ਦੂਸਰਾ ਕਿਤੇ ਰੰਗ ਜਾਂ ਕੁਛ ਉਹਦਾ ਉਹ ਮਿਲੇ ਤੇ ਉਹ ਮਿਠਾਈ ਅਸੀਂ ਉਹਨਾਂ ਨੂੰ ਮਨਾ ਕਰਦੇ ਹਾਂ। ਠੀਕ ਹੈ। ਉਹਦੇ ਲਈ ਵੀ ਅਸੀਂ ਉਹਨਾਂ ਨੂੰ ਹਮੇਸ਼ਾ ਤੋਂ ਪਿਛਲੇ ਕਿੰਨੀ ਦੇਰ ਤੋਂ ਇਸੇ ਬਾਰੇ ਗਾਈਡ ਕਰ ਰਹੇ ਹਾਂ ਵੀ ਮੈਂ ਜ਼ਿਆਦਾਤਰ ਦੇਖਿਆ, ਤੁਸੀਂ ਦੇਖਿਆ ਹੋਗਾ ਚੈਕਿੰਗ ਕਰਕੇ ਆਏ ਪਿੱਛੇ ਜਿਹੜੀ ਵੀ, ਉਹਦੇ 'ਚ ਵੀ ਜਿਹੜੇ ਕਲਰ ਉਹਨਾਂ ਦੇ ਖਾਸ ਕਰਕੇ ਉਹਨਾਂ ਦੀ ਵੀ ਚੈਕਿੰਗ ਕੀਤੀ ਗਈ ਹੈ ਐਂਡ ਉਹ ਐਫ ਐਸ ਐਸ ਆਈ ਵਾਲੇ ਅਪਰੂਵਡ ਕਲਰਸ ਹੀ ਪਾਣੇ ਜਿਹੜੇ ਉਹੀ ਅਲਾਉਡ ਆ। ਮੈਂ ਦੱਸਿਆ ਕਿ ਸਾਡੇ ਉੱਪਰੋਂ ਕਮਿਸ਼ਨਰ ਸਾਹਿਬ ਵੱਲੋਂ ਇਹਦੇ ਫੈਸਟਿਵ ਸੀਜ਼ਨ, ਤਿਉਹਾਰਾਂ ਦੇ ਸੀਜ਼ਨ ਦੇ ਅਕੋਰਡਿੰਗਲੀ ਹੀ ਡਰਾਈਵਸ ਆਉਂਦੀਆਂ ਤੇ ਉਹਦੇ 'ਚ ਹੀ ਇਹ ਬਿਲਕੁਲ ਹੁੰਦਾ। ਲੋਕ ਕਹਿੰਦੇ ਵੀ ਤੁਸੀਂ ਜੀ ਤਿਉਹਾਰਾਂ 'ਚ ਇਹ ਚੈੱਕ ਕਰੇ, ਤਾਂ ਜਿਹੜੀ ਚੀਜ਼ ਵਧਣੀ, ਜੇ ਪਨੀਰ ਵਧਣਾ ਆਪਾਂ ਪਨੀਰ ਦੀ ਚੈਕਿੰਗ ਕਰਨੀ, ਜੇ ਖੋਆ ਵਧਣਾ ਆਪਾਂ ਖੋਆ ਦੀ ਚੈਕਿੰਗ ਕਰਨੀ, ਜਿਹੜੀ ਚੀਜ਼ ਵੀ ਐਕਸੈਸ ਹੋਣੀ ਹੈ ਉਹਨੂੰ ਅਸੀਂ ਸੈਂਪਲ ਲੈ ਕੇ ਭੇਜਦੇ ਨੇ ਤੇ ਉਹਦੇ 'ਚ ਸਭ ਪਤਾ ਲੱਗੇਗਾ ਕਿ ਕਿਹੜਾ ਸਹੀ ਹੈ, ਕਿਹੜਾ ਨਹੀਂ। ਇਹਦੇ ਬਾਰੇ ਦੇਖੋ, ਪਹਿਲੋਂ ਤੇ ਆਪਾਂ ਫੋਸਟੈਕ ਟ੍ਰੇਨਿੰਗਸ ਕਾਫੀ ਇਹਨਾਂ ਦੀਆਂ ਕਰਾਈਆਂ ਨੇ। ਤਕਰੀਬਨ ਜਿਹੜੇ ਸਾਡੇ ਇੱਥੇ ਸਟਰੀਟ ਫੂਡ ਵੈਂਡਰਸ ਨੇ ਉਹਨਾਂ ਦੀਆਂ ਆਪਾਂ ਕਰਾ ਚੁੱਕੇ ਹਾਂ ਫੋਸਟੈਕ ਟ੍ਰੇਨਿੰਗਸ, ਹੈ ਨਾ। ਫਿਰ ਅਸੀਂ ਉਹਨਾਂ ਨੂੰ ਟਾਈਮ ਟੂ ਟਾਈਮ ਬਾਰ-ਬਾਰ ਦੱਸਦੇ। ਹੁਣ ਤੁਸੀਂ ਦੇਖਿਆ ਹੋਗਾ ਅੱਗੇ ਤੋਂ ਇਹਨਾਂ ਦਾ ਇਹ ਫਰਕ ਪੈ ਗਿਆ ਕਿ ਉਹਨਾਂ ਨੇ ਆਪਣੇ ਅੱਗੇ ਜੇ ਕਿਸੇ ਕੋਲ ਸ਼ੀਸ਼ੇ ਵਾਲੀ ਰੇਹੜੀ ਨਹੀਂ ਵੀ ਹੈ ਤੇ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਜਿਹੜੀ ਸਿੰਪਲ ਇੱਕ ਫਿਲਮ ਆ ਜਾਂਦੀ ਹੈ ਟਰਾਂਸਪੇਰੈਂਟ, ਉਹ ਲਾ ਲਓ, ਹੈ ਨਾ, ਸੋ that ਉਹਦੇ ਤੇ ਮਿੱਟੀ ਵਗੈਰਾ ਨਾ ਪਵੇ। ਬਾਕੀ ਅਸੀਂ ਇਹਨਾਂ ਨੂੰ ਬਾਰ-ਬਾਰ ਜਦੋਂ ਕੈਂਪ ਵੀ ਲਾਉਂਦੇ ਹਾਂ, ਠੀਕ ਹੈ, ਬਾਅਦ 'ਚ ਚੈੱਕ ਵੀ ਕਰਦੇ ਤੇ ਅਸੀਂ ਪਿੱਛੇ ਇਹਨਾਂ ਦੀਆਂ ਆਲਮੋਸਟ ਜਿਹੜੀ ਆ ਗੋਲ ਗੱਪੇ ਵਾਲੀਆਂ ਪਾਣੀ ਉਹਦੇ ਸੈਂਪਲ ਲੈ ਕੇ ਭੇਜੇ, ਠੀਕ ਹੈ, ਔਰ ਇਹਨਾਂ ਦੀਆਂ ਜਿਹੜੀਆਂ ਚਟਨੀਆਂ ਯੂਜ਼ ਹੁੰਦੀਆਂ ਨੇ ਉਹਦੇ ਸੈਂਪਲ ਲੈ ਕੇ ਭੇਜੇ ਨੇ ਕਿ ਇਹਨਾਂ ਨੂੰ ਵੀ ਪੂਰਾ ਮਤਲਬ ਗਾਈਡ ਵੀ ਕੀਤਾ ਜਾਂਦਾ ਤੇ ਟੈਸਟਿੰਗ ਵੀ ਕੀਤੀ ਜਾ ਰਹੀ। ਹੁਣ ਅਸੀਂ ਇਹ ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਇੱਕ ਜਗ੍ਹਾ ਤੇ ਨਾ ਸਟਰੀਟ ਫੂਡ ਵੈਂਡਰਸ ਦਾ ਇੱਕ ਸਟਰੀਟ ਫੂਡ ਹੱਬ ਹੋਵੇ, ਸੋ that ਉੱਥੋਂ ਹੀ ਬਾਰ-ਬਾਰ ਜਿਹੜੇ ਇਹ ਕੋਈ ਮਤਲਬ ਉੱਥੇ ਪੋਰਟੇਬਲ ਪਾਣੀ ਵੀ ਨਾਲ ਹੋਵੇ, ਹੈ ਨਾ, ਡਸਟਬਿਨ ਲੱਗੇ ਹੋਣ, ਸੋ that ਇੱਕ ਨੀਟ ਐਂਡ ਕਲੀਨ ਇਹ ਚੀਜ਼ ਬਣੇ, ਕਿਉਂਕਿ ਦੇਖੋ ਸਟਰੀਟ ਫੂਡ ਸਾਰਿਆਂ ਨੂੰ ਪਸੰਦ ਵੀ ਆਉਂਦਾ। ਅੱਛਾ, ਇਹ ਵਧੀਆ ਸਵਾਦ ਵੀ ਬਣਾਉਂਦੇ। ਉਹਨਾਂ ਨੂੰ ਕਿਹਾ ਵੀ ਸਵਾਦ ਦੇ ਨਾਲ ਨਾਲ ਜਿਹੜਾ ਤੁਸੀਂ ਇਹ ਹੈ ਵੀ ਇਹ ਨਾ ਹੋਵੇ ਵੀ ਉਹਦੇ ਨਾਲ ਕੋਈ ਤੁਸੀਂ ਗਲਤ ਉਹਦੇ 'ਚ ਇਸਤੇਮਾਲ ਹੋ ਜੇ, ਉਹ ਅਸੀਂ ਚੈਕਿੰਗ ਬਾਰ-ਬਾਰ ਕਰਨੀ ਹੈ।
ਹਾਂ, ਪਹਿਲੀ ਗੱਲ ਤੇ ਇਹ ਹੈ ਕਿ ਬਈ ਮੈਂ ਇਹ ਕਹੂੰਗੀ, ਜਿੱਦਾਂ ਮੈਂ ਬਾ- ਪਹਿਲਾਂ ਵੀ ਅ, ਕਹਿ ਚੁੱਕੀ ਹਾਂ ਕਿ ਬਈ ਜਦੋਂ ਵੀ ਤੁਸੀਂ ਕੁਆਂਟੀਟੀ ਵਧਾਉਂਦੇ ਜੇ, ਕੁਆਲਿਟੀ ਸਫਰ ਨਾ ਕਰੇ। ਫਰੈਸ਼ ਚੀਜ਼ ਬਣਾਓ ਤੇ ਫਰੈਸ਼ ਹੀ ਉਹਨੂੰ ਲੋਕਾਂ ਨੂੰ ਦਿਓ। ਬੜੀ ਹੀ ਮੁਸ਼ਕਿਲ ਟਾਈਮ 'ਚੋਂ ਪੰਜਾਬ ਪਿੱਛੇ ਲੰਘਿਆ ਤੇ ਅੱਗੇ ਕੋਈ ਇਹੋ ਜਿਹੀ ਚੀਜ਼ ਬਿਲਕੁਲ ਨਾ ਹੋਵੇ। ਅੱਛਾ, ਇਹ ਵੀ ਨਾ ਹੋਵੇ ਕਿ ਜਿਸ ਤਰ੍ਹਾਂ ਪਿੱਛੇ ਮੋਇਸਚਰ ਜ਼ਿਆਦਾ ਰਿਹਾ ਰੇਨੀ ਸੀਜ਼ਨ ਕਰਕੇ, ਹੈ ਨਾ, ਉਹ ਵੀ ਕੋਈ ਖਰਾਬ ਗਲੀ ਸੜੀ ਚੀਜ਼ ਰੱਖ ਕੇ ਤੁਸੀਂ ਨਹੀਂ ਵਰਤਾਉਣੀ। ਤੇ ਜੇ ਕੋਈ ਇਹੋ ਜਿਹੀ ਚੀਜ਼ ਕੁਆਲ ਜੇ ਕੋਈ ਕੁਆਲਿਟੀ ਨਾਲ ਅ, ਅ, ਮਿਲਾਵਟਖੋਰੀ ਕਰੇਗਾ ਜਾਂ ਕੋਈ ਕੁਆਲਿਟੀ ਕਿਤੇ ਸਫਰ ਕਰੇਗੀ, ਤੇ ਫਿਰ ਪੂਰੇ ਦੀ ਪੂਰੀ ਮਹਿਕਮੇ ਵੱਲੋਂ ਉਹਦੀ ਕਾਰਵਾਈ ਹੋਏਗੀ।